ਰੂਸ ਦੇ ਵੱਲੋਂ ਯੂਕਰੇਨ ਵਿੱਚ ਲਗਾਤਾਰ ਬੰਬਾਰੀ ਹਮਲੇ ਕਰਨ ਤੇ ਪੰਜਾਬ ਦੇ ਹਜ਼ਾਰਾਂ ਹੀ ਵਿਦਿਆਰਥੀ ਉੱਥੇ ਬੁਰੀ ਤਰ੍ਹਾਂ ਫਸ ਚੁੱਕੇ ਹਨ। ਪੰਜਾਬ ਵਿੱਚ ਬੈਠੇ ਉਹਨਾਂ ਦੇ ਮਾਤਾ-ਪਿਤਾ ਆਪਣੇ ਜਿਗਰ ਦੇ ਟੁਕੜਿਆਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ ਅਤੇ ਕੇਂਦਰ ਸਰਕਾਰ ਵੱਲੋਂ ਲਗਾਤਾਰ ਭਾਰਤੀ ਵਿਦਿਆਰਥੀਆਂ ਨੂੰ ਲਿਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਤਹਿਤ Nabha ਦੇ ਹਲਕੇ ਦੇ ਦੋ ਵਿਦਿਆਰਥੀ ਚੰਦਨ ਅਤੇ ਅਰਜੁਨ ਬਾਤਿਸ਼ Nabha ਵਿਖੇ ਪਹੁੰਚੇ ਅਤੇ ਉਹਨਾਂ ਦਾ ਬੜੀ ਹੀ ਧੂਮਧਾਮ ਨਾਲ ਪਰਿਵਾਰਕ ਮੈਂਬਰਾਂ ਅਤੇ ਸ਼ਹਿਰ ਵਾਸੀਆਂ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ sadu singh dharamsot ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ babu kabir das ਨੇ ਭਾਰਤ ਸਰਕਾਰ ਦਾ ਧੰਨਵਾਦ ਕੀਤਾ। ਉੱਥੇ ਹੀ ਬਾਕੀ ਦੇ ਰਹਿੰਦੇ ਵਿਦਿਆਰਥੀਆਂ ਨੂੰ ਭਾਰਤ ਲਿਆਉਣ ਦੀ ਅਪੀਲ ਵੀ ਕੀਤੀ। ਦੂਜੇ ਪਾਸੇ ਚੰਦਨ ਅਤੇ ਅਰਜੁਨ ਬਾਤਿਸ਼ ਨੇ ਕਿਹਾ ਕਿ ਉੱਥੇ ਮਾਹੌਲ ਬਹੁਤ ਹੀ ਤਣਾਅਪੂਰਨ ਹੈ। ਅਸੀਂ ਵੀ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਰਹਿੰਦੇ ਸਾਥੀ ਵਿਦਿਆਰਥੀਆਂ ਨੂੰ ਛੇਤੀ ਤੋਂ ਛੇਤੀ ਭਾਰਤ ਲਿਆਂਦਾ ਜਾਵੇ।
ਯੂਕਰੇਨ ਦੇ ਵਿੱਚ ਬਹੁਤ ਬੁਰੇ ਮਾਹੌਲ ਹੋਏ ਪਏ ਨੇ ਹੁਣ ਤਾਂ। ਜਿਹੜਾ ਪੰਦਰਾਂ ਸੌ ਸੋਲਾਂ ਸੌ ਮੇਰੇ ਜਿਹੜੇ ਦੋਸਤ ਨੇ, ਤਿੰਨ ਹਜ਼ਾਰ ਬੱਚੇ ਉੱਥੇ ਫਸੇ ਹੋਏ ਨੇ, ਉਹਨਾਂ ਦੀ ਬੰਬਾਰੀ ਹੋ ਰਹੀ ਹੈ, ਕੋਈ ਉਹਨਾਂ ਨੂੰ ਖਾਣ ਪੀਣ ਦਾ ਕੋਈ ਸਿਸਟਮ ਨਹੀਂ ਹੈਗਾ ਉੱਥੇ, ਸਾਰਾ ਕੁਛ ਨਿਕਲ।
ਥੱਲੇ ਕਰ ਲੈ ਯਾਰ। ਨੀਚੇ ਨੂੰ ਕਰ।
ਹੁਣ ਤਾਂ ਭਾਰਤ ਸਰਕਾਰ ਨੂੰ ਇਹ ਵੀ ਜਲਦੀ ਤੋਂ ਜਲਦੀ ਕਰ ਦੇਣ। ਹੁਣ ਹੁਣ ਨਵੀਂ ਖਬਰ ਆ ਰਹੀ ਹੈ, ਨਿਊਕਲੀਅਰ ਪਲਾਂਟ ਨੂੰ ਵੀ ਅੱਗ ਲਾਤੀ ਹੈ ਰਸ਼ੀਆ ਨੇ। ਜੇ ਨਿਊਕਲੀਅਰ ਪਲਾਂਟ ਉੱਥੇ ਫਟ ਗਿਆ, ਫਿਰ ਪੂਰਾ ਯੂਕਰੇਨ ਜਾਏਗਾ।
ਤੁਸੀਂ ਮੇਨ ਇਲਾਕੇ ਦੇ ਕੀਵ 'ਚ ਬਹੁਤ ਡੇਂਜਰਸ ਇਲਾਕਾ ਸੀ, ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਉੱਥੋਂ ਨਿਕਲ ਕੇ ਆਏ ਤੁਸੀਂ?
ਅਸੀਂ ਉੱਥੋਂ ਪੈਦਲ 'ਚ india ਦਾ ਝੰਡਾ ਹੱਥ ਦੇ ਵਿੱਚ ਐਵੇਂ ਲੈ ਕੇ ਆਏ। ਉੱਥੇ ਫੌਜੀ ਸਾਡੀ ਹੈਲਪ ਕਰ ਰਹੇ ਵੀ ਤੁਸੀਂ ਇੱਧਰ ਜਾਓ। ਅਸੀਂ ਭੱਜ ਕੇ ਉੱਥੋਂ ਨਿਕਲੇ ਹਾਂ, ਟ੍ਰੇਨ ਨੂੰ ਮੁਸ਼ਕਿਲ ਨਾਲ ਚੜ੍ਹੇ। ਉਸ ਤੋਂ ਬਾਅਦ ਸਾਡੀ ਯੂਕਰੇਨੀਅਨ ਲੋਕਾਂ ਨੇ ਬਹੁਤ ਹੈਲਪ ਕੀਤੀ, ਇੰਡੀਅਨ ਐਮਬੈਸੀ ਨੇ ਸਾਨੂੰ ਜਗ੍ਹਾ ਦਿੱਤੀ ਰਹਿਣ ਵਾਸਤੇ, ਉਹਨਾਂ ਨੇ ਖਾਣਾ ਖੂਣਾ ਦਿੱਤਾ, ਪਰ ਬਹੁਤ ਮੁਸ਼ਕਿਲ ਆ ਉੱਥੇ ਰਹਿਣਾ। ਸੁਣਨਾ ਗੋਲੀਆਂ ਚੱਲ ਰਹੀਆਂ ਨੇ, ਆਵਾਜ਼ਾਂ ਆ ਰਹੀਆਂ ਨੇ, ਬੱਚੇ ਪਹਿਲੇ ਸਾਲ ਦੇ ਗਏ ਹੋਏ ਨੇ, ਬਹੁਤ ਮੁਸ਼ਕਿਲ ਆ ਉੱਥੇ ਰਹਿਣਾ ਪੈਣਾ।
ਹੁਣ ਕਿੰਨੇ ਕੁ student ਨੇ ਉੱਥੇ ਰਹਿ ਗਏ ਪਿੱਛੇ?
ਹੁਣ ਉੱਥੇ ਖਾਰਕਿਵ ਦੇ ਵਿੱਚ ਜੇ ਦੇਖਿਆ ਜਾਵੇ ਆਪਣੇ ਤਾਂ ਪੰਦਰਾਂ ਸੌ ਤੋਂ ਸੋਲਾਂ ਸੌ ਖਾਰਕਿਵ ਦੇ ਵਿੱਚ ਹੈ, ਸੁਮੀ ਦੇ ਵਿੱਚ ਚੌਦਾਂ ਸੌ ਬੱਚਾ ਹੋਇਆ, ਬਾਕੀ ਅਲੱਗ-ਅਲੱਗ ਸਿਟੀ ਦੇ ਵਿੱਚ ਬੱਚਾ, ਤਕਰੀਬਨ ਚਾਰ ਪੰਜ ਹਜ਼ਾਰ ਬੱਚਾ ਉੱਥੇ ਇੰਡੀਅਨ ਫਸਿਆ ਹੋਇਆ ਹੈ।
ਅੱਜ ਤੁਹਾਡੇ ਨਾਲ ਕਿੰਨੇ ਬੱਚੇ ਆਏ ਨੇ ਫਲਾਈਟ?
ਅੱਜ ਸਾਡੇ ਨਾਲ ਤਿੰਨ ਫਲਾਈਟਾਂ ਆਈਆਂ ਨੇ, ਉੱਥੇ ਤਾਂ ਤਕਰੀਬਨ ਪੰਜ ਸੌ ਬੱਚਾ ਆਇਆ ਹੈ ਸਾਡੇ ਨਾਲ, ਪੰਜ ਛੇ ਸੌ ਬੱਚਾ। ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਰਤ ਗਵਰਨਮੈਂਟ ਵੱਲੋਂ ਜੋ ਉਪਰਾਲਾ ਕੀਤਾ?
ਗੌਰਮੈਂਟ ਵੱਲੋਂ ਤਾਂ ਇਹੀ ਹੈ ਵੀ ਜਿਹੜੇ ਬੱਚੇ ਫਸੇ ਹੋਏ ਨੇ, ਬਹੁਤ ਡਰੇ ਹੋਏ ਨੇ, ਕਿਉਂਕਿ ਜਿਹੜੇ ਸਾਰੇ ਸੀਨੀਅਰ ਸੀਗੇ ਉਹ ਨਿਕਲ ਆਏ ਨੇ, ਉਹਨਾਂ ਨੂੰ ਪਤਾ ਵੀ ਕਿਵੇਂ ਜਾਣਾ ਅੱਗੇ। ਜਿਵੇਂ ਮੈਂ ਫੋਰਥ ਈਅਰ 'ਚ ਤਾਂ ਮੈਨੂੰ ਮਾੜਾ ਮੋਟਾ ਪਤਾ ਸੀ ਤਾਂ ਮੈਂ ਆਪਣੇ ਆਪ ਨਿਕਲਿਆ। ਜਿਹੜੇ ਫਸਟ ਈਅਰ ਦੇ ਨੇ ਉਹਨਾਂ ਨੂੰ ਕੁਛ ਨਹੀਂ ਪਤਾ, ਨਾ ਉਹਨਾਂ ਨੂੰ ਭਾਸ਼ਾ ਆਉਂਦੀ ਹੈ ਨਾ ਕੁਛ ਆਉਂਦਾ, ਤਾਂ ਉਹ ਸਾਰੇ ਉੱਥੇ ਫਸੇ ਹੋਏ ਨੇ, ਡਰੇ ਹੋਏ ਨੇ, ਨਾ ਖਾਣ ਦਾ ਨਾ ਕੁਛ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ।
ਇੱਕ ਦੋ student ਦੀ ਡੈਥ ਵੀ ਹੋਈ ਹੈ ਜਿਵੇਂ ਗੋਲੀ ਲੱਗਣ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਉਹਨੇ ਉਹਨਾਂ ਵਾਸਤੇ ਕੁਛ ਨਹੀਂ ਕਹਿ ਸਕਦੇ ਹੁਣ, ਉਹ ਵਿਚਾਰੇ ਗਲਤ ਜਗ੍ਹਾ 'ਤੇ ਫਸ ਗਏ ਨੇ, ਉਹਨਾਂ ਦੀ ਕੋਈ ਕਿਸਮਤ, ਤਾਂ ਪੜ੍ਹਨ ਗਏ ਸੀ, ਉਹਨਾਂ ਦੇ ਘਰਦਿਆਂ 'ਤੇ ਕੀ ਬੀਤ ਰਹੀ ਹੋਣੀ। ਵਿਚਾਰੇ M B B S doctor ਬਣਨ ਗਏ ਨੇ, ਡਾਕਟਰ ਇਲਾਜ ਕਰਦੇ ਨੇ, ਡਾਕਟਰ ਆਪ ਹੀ ਮਰ ਰਹੇ ਨੇ, ਫਿਰ ਉਹਨਾਂ ਵਾਸਤੇ ਕੀ ਕਹਿ ਸਕਦੇ ਹਾਂ ਆਪਾਂ ਨਾ।
ਹੂੰ ਹੂੰ ਹੂੰ।
ਬਸ ਉਹਨਾਂ ਨੂੰ ਐਵੇਂ ਆ ਵੀ ਜਲਦੀ ਤੋਂ ਜਲਦੀ ਕੱਢਿਆ ਜਾਵੇ, ਵੀ ਦੋ ਜਿਹੜੇ ਮਰ ਗਏ ਉਹਨਾਂ ਲਈ ਬਹੁਤ ਸੈਡ ਹੈ, ਅਤੇ ਦੋ ਤੋਂ ਤਿੰਨ ਨਾ ਹੋ ਜਾਣ, ਇਹ ਆਪਾਂ ਨੂੰ ਬਸ ਕੋਸ਼ਿਸ਼ ਕਰਨੀ ਆ ਵੀ ਦੋ ਤੋਂ ਤਿੰਨ ਨਾ ਹੋਣ, ਚਾਰ ਨਾ ਹੋਣ, ਇਹ ਬਚਾਉਣਾ ਆਪਾਂ ਨੇ।
ਬਹੁਤ ਧੰਨਵਾਦੀ ਹਾਂ ਭਾਰਤ ਸਰਕਾਰ ਦੇ ਤੇ ਇੰਡੀਅਨ ਐਮਬੈਸੀ ਦੇ, ਤੇ ਉੱਥੇ ਦੇ ਜਿਹੜੇ ਲੋਕਲਸ ਨੇ ਯੂਕਰੇਨੀਅਨਸ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਤੇ ਜਿੰਨੇ ਵੀ ਜਣਿਆਂ ਨੇ ਸਾਥ ਦਿੱਤਾ, ਯੂਕਰੇਨ ਹੋ ਗਿਆ, poland ਹੋ ਗਿਆ ਜਾਂ ਕਿਸੇ ਵੀ ਕੰਟਰੀ 'ਚੋਂ ਅਸੀਂ ਗੋ ਥਰੂ ਹੋ ਕੇ ਆਏ ਹਾਂ, ਜਿੰਨਾ ਜਿੰਨਾ ਲੋਕਾਂ ਨੇ ਸਾਥ ਦਿੱਤਾ, ਅਸੀਂ ਬਹੁਤ ਧੰਨਵਾਦੀ ਹਾਂ। ਕੁਛ ਬਹੁਤ ਮਿਸਅੰਡਰਸਟੈਂਡਿੰਗਸ ਹੋਈਆਂ ਐਮਬੈਸੀ ਨਾਲ, ਗੌਰਮੈਂਟ ਨਾਲ, ਬਟ ਐਟ ਲਾਸਟ ਅਸੀਂ ਘਰ ਵਾਪਸ ਆਏ ਹਾਂ ਤੇ ਬਹੁਤ ਖੁਸ਼ੀ ਆ ਸਾਨੂੰ ਇਸ ਗੱਲ ਦੀ। ਤੇ ਬਸ ਹੁਣ ਬਾਕੀਆਂ ਨੂੰ ਇਹੀ ਦਰਖਾਸਤ ਹੈ ਕਿ ਬਸ ਅਰਦਾਸ ਕਰੋ, ਜਿਹੜੇ ਬੱਚੇ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਘਰ ਵਾਪਸ ਲਿਆ ਦਿੱਤਾ ਜਾਵੇ, because ਹਜੇ ਵੀ ਉੱਥੇ ਪੰਦਰਾਂ ਸੌ ਤੋਂ ਦੋ ਹਜ਼ਾਰ ਬੱਚਾ ਮੇਰੇ ਸ਼ਹਿਰ ਵਿੱਚ ਫਸਿਆ ਹੋਇਆ। ਬਸ ਆਪਾਂ ਉਹਨਾਂ ਲਈ ਅਰਦਾਸ ਹੀ ਕਰ ਸਕਦੇ ਹਾਂ, ਆਪਾਂ ਵੀ ਹੈਲਪਲੈਸ ਹਾਂ ਤੇ ਜਿੰਨੀ ਜਲਦੀ ਤੇ।
ਇੱਕ ਇੱਕ ਸਾਥੀ ਵੀ ਖੋਇਆ ਤੁਸੀਂ ਕਰਨਾਟਕਾ ਦਾ ਜਿਹੜਾ ਬੱਚਾ ਤੁਹਾਡਾ।
ਹਾਂਜੀ ਸਰ, ਉਹ ਮੇਰੇ ਨਾਲ ਹੀ ਪੜ੍ਹਦਾ ਸੀ, ਉਹ ਲਾਇਬ੍ਰੇਰੀ ਸਾਡੇ ਨਾਲ ਹੀ ਹੁੰਦੇ ਸੀ, ਮੇਰੇ ਦੋਸਤ ਦਾ ਮਿੱਤਰ ਸੀ, ਉਹਨਾਂ ਦੇ ਗਰੁੱਪ ਵਿੱਚ ਸੀਗਾ। ਉਹਦੀ ਸ਼ੈਲਿੰਗ 'ਚ ਡੈਥ ਹੋ ਗਈ ਤੇ ਬਹੁਤ ਦੁੱਖ ਹੈ ਇਸ ਗੱਲ ਦਾ। ਤੇ ਬਸ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਅੱਗੇ ਦੀ ਸਿੱਖਿਆ, ਦੋ ਸਾਲ ਦੀ ਪੜ੍ਹਾਈ ਹਜੇ ਵੀ ਐਮ ਬੀ ਬੀ ਐਸ ਦੀ ਬਾਕੀ ਹੈ, ਉਸ ਬਾਰੇ, ਕਿਉਂਕਿ ਵੀਹ ਹਜ਼ਾਰ ਬੱਚਾ ਦੀ ਲਾਈਕ ਕਰੀਅਰ ਦੇ ਗੱਲ ਆਈ ਹੋਈ ਹੈ, ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਤੇ ਵੀ ਜਾਂ ਤਾਂ ਨੇਬਰਿੰਗ ਕੰਟਰੀਜ਼ ਨੇ ਯੂਰਪ ਦੀਆਂ, ਉੱਥੇ ਸਾਨੂੰ ਸੈੱਟ ਕੀਤਾ ਜਾਵੇ, ਜਿਵੇਂ poland ਹੋ ਗਿਆ ਜਾਂ ਨਾਲ ਦੀਆਂ ਕੰਟਰੀਆਂ 'ਚ ਸਾਡੀ ਐਜੂਕੇਸ਼ਨ ਪੂਰੀ ਕਰਾਈ ਜਾਵੇ। ਹੁਣ ਆਪਾਂ ਹਾਲਾਤ ਦੇਖ ਕੇ ਅੱਗੇ ਜੇ ਯੂਕਰੇਨ ਠੀਕ ਰਹਿੰਦਾ ਤਾਂ ਯੂਕਰੇਨ ਵਿੱਚ ਹੀ ਪੂਰੀ ਕਰਾਈ ਜਾਵੇ, ਨਹੀਂ ਤੇ ਨਾਲ ਦੀ ਕੰਟਰੀਆਂ ਸਾਨੂੰ ਐਮ ਬੀ ਬੀ ਐਸ ਦੀ ਪੜ੍ਹਾਈ ਪੂਰੀ ਕਰਾਈ ਜਾਵੇ। ਤੇ ਬਸ ਐਟ ਲਾਸਟ ਇਹੀ ਹੈ ਜੀ, ਬਸ ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਉਹ ਸਭ ਸਹੀ ਸਲਾਮਤ ਘਰੇ ਵਾਪਸ ਆਉਣ। ਜੇ india 'ਚ ਹੋ ਸਕਦਾ ਤਾਂ ਬਹੁਤ ਵਧੀਆ। ਅਸੀਂ ਦਰਖਾਸਤ ਕਰਦੇ ਹਾਂ, ਸਾਨੂੰ ਵੀਹ ਹਜ਼ਾਰ ਬੱਚਾ ਜਿਹੜਾ ਯੂਕਰੇਨ 'ਚ ਭਾਰਤੀ ਬੱਚਾ ਪੜ੍ਹ ਰਿਹਾ, ਜੋ ਹਿੰਦੁਸਤਾਨ 'ਚ ਉਹਨਾਂ ਦਾ ਐਡਜਸਟਮੈਂਟ ਹੋ ਸਕੇ, ਉਹ ਤਾਂ ਬਹੁਤ ਵਧੀਆ ਗੱਲ ਆ। ਤੇ ਬਸ।
ਫੀਸਾਂ ਜ਼ਿਆਦਾ ਹੋਣ ਕਰਕੇ ਜਿਹੜਾ ਬ- ਬੱਚੇ ਆ ਉਧਰ ਦਾ ਰੁਖ ਕਰਦੇ ਆ। ਅ, ਇੰਡੀਅਨ ਸਰਕਾਰ ਕਰ ਰਹੀ ਹੈ ਪੰਜਾਹ ਪਰਸੈਂਟ ਜਿਹੜੇ ਕੋਟਾ ਘਟਾਇਆ ਗਿਆ ਉਹਦਾ।
ਨਹੀਂ ਸਰ, ਦੇਖੋ, ਗੱਲ ਇੰਡੀਅਨ ਸਰਕਾਰ ਦੀ ਆਂਦੀ ਹੈ ਰਿਜ਼ਰਵੇਸ਼ਨ, ਚੁਰੰਜਾ ਪਰਸੈਂਟ ਰਿਜ਼ਰਵੇਸ਼ਨ ਹੈ। ਜਿਹੜਾ ਬੰਦਾ ਉਹ ਜਿ- ਜਿਸ ਮੇਰੇ ਫਰੈਂਡ ਦੀ ਡੈਥ ਹੋਈ ਆ, ਉਹਦੇ ਸਤਾਨਵੇਂ ਪਰਸੈਂਟ ਸੀਗਾ ਐਂਟਰੈਂਸ ਐਗਜ਼ਾਮ 'ਚ। ਹੁਣ ਤੁਸੀਂ ਸਤਾਨਵੇਂ ਪਰਸੈਂਟ ਵਾਲਾ ਜੇ ਐਮ ਬੀ ਬੀ ਐਸ seat ਨਹੀਂ ਲੈ ਸਕਦਾ, ਤੁਸੀਂ ਕੌਣ ਫਿਰ ਕਿਹਨੂੰ ਤੁਸੀਂ ਲਾਈਕ ਸੋਚ ਸਕਦੇ ਹੋ ਕੌਣ ਲਏਗਾ? ਤੇ ਉਹਦੇ ਫਾਦਰ ਦਾ ਵੀ ਸਪੈਸ਼ਲ ਆਇਆ ਤੇ ਅੱਜ ਬਿਆਨਬਾਜ਼ੀ ਬਹੁਤ ਗਲਤ ਹੋਈ ਆ ਵੀ ਉਹਦੀ ਬਾਡੀ ਜ਼ਿਆਦਾ ਸਪੇਸ ਆਕੂਪਾਈ ਕਰੇਗੀ ਬੱਚਿਆਂ ਨਾਲੋਂ। ਵੀ ਇਹ ਕੋਈ ਕਹਿਣ ਵਾਲੀ ਗੱਲ ਆ?
ਹੂੰ ਹੂੰ
ਉਹਦੇ ਮਾਪੇ ਨੇ ਆਪਣੇ ਬੇ- ਬੱਚੇ ਦੀ ਬਾਡੀ ਵਾਪਸ ਮੰਗਾਣੀ ਆ ਤੇ ਭਾਜਪਾ ਦੇ ਆਗੂ ਇਹ ਕਹਿ ਰਹੇ ਨੇ ਵੀ ਉਹਦੀ ਬਾਡੀ ਜ਼ਿਆਦਾ ਸਪੇਸ ਆਕੂਪਾਈ ਕਰੇਗੀ ਜਹਾਜ਼ 'ਚ, ਵੀ ਬੱਚੇ ਆਣ, ਉਹਦੀ ਬਾਡੀ ਉੱਥੇ ਹੀ ਰੱਖ ਦਿੱਤੀ ਜਾਵੇ। ਇਹ ਕੋਈ ਬਿਆਨ ਨਹੀਂ ਹੁੰਦਾ।
ਹੂੰ
ਇਹ ਮਤਲਬ ਨਫ਼ਰਤ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਸਰਕਾਰ ਨੂੰ। ਚਲੋ, ਅਸੀਂ ਧੰਨਵਾਦੀ ਹਾਂ ਜੋ ਮੋਦੀ ਸਰਕਾਰ ਨੇ ਆਪਰੇਸ਼ਨ ਗੰਗਾ ਚਲਾਇਆ। ਤੇ ਬਸ ਹੁਣ ਜਿਹੜੇ ਬਾਕੀ ਬੱਚੇ ਇਸ ਟਾਈਮ ਮੇਰੇ ਸ਼ਹਿਰ ਵਿੱਚ, ਮੈਂ ਖਾਰਕਿਵ ਵਿੱਚ ਪੜ੍ਹਦਾ ਬੱਚਾ, ਮੈਂ ਖਾਰਕਿਵ 'ਚ ਐਮ ਬੀ ਬੀ ਐਸ ਕਰਦਾ ਤੇ ਉੱਥੇ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਤੁਸੀਂ ਸਭ ਜਾਣੀ ਜਾਂਦੇ ਹੋ। ਉੱਥੇ ਅਮ, ਘੱਟੋ ਘੱਟ ਲਾਈਕ ਮਿਨੀਮਮ ਤਿੰਨ ਤਿੰਨ ਚਾਰ ਸੌ ਡੈਥ ਹੋ ਚੁੱਕੀ ਆ ਆਲਰੇਡੀ।
ਤੇ ਬਸ ਇਹੀ ਦਰਖਾਸਤ ਆ ਭਾਰਤ ਸਰਕਾਰ ਨੂੰ, ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਕੱਢਿਆ ਜਾਵੇ, ਉਹਨਾਂ ਤੱਕ ਮਦਦ ਪਹੁੰਚਾਈ ਜਾਵੇ, because ਸਰਕਾਰ ਕਿਤੇ ਢਿੱਲੀ ਵੀ ਦਿਖ ਰਹੀ ਹੈ, because evacuation ਅੰਦਰ ਆ ਕੇ ਕੱਢਣਾ ਹੁੰਦਾ, ਬਾਹਰੋਂ ਨਹੀਂ ਕੱਢਣਾ ਹੁੰਦਾ ਇਵੈਕੂਏਸ਼ਨ। ਉਹਨੂੰ ਆਪਾਂ ਇਵੈਕੂਏਸ਼ਨ ਨਹੀਂ ਕਹਿ ਸਕਦੇ।
ਹੂੰ ਹੂੰ
ਦੇਸ਼ ਦੇ ਵਿੱਚ ਆ ਕੇ ਜਵਾਕਾਂ ਨੂੰ ਲੈ ਕੇ ਜਾਣਾ, ਉਹਦਾ ਨਾਮ ਇਵੈਕੂਏਸ਼ਨ ਹੁੰਦਾ। ਇਵੈਕੂਏਸ਼ਨ ਦੇ ਨਾਂ ਤੇ ਚਲੋ ਇੱਕ ਪਾਸੋਂ ਧੰਨਵਾਦੀ ਵੀ ਹਾਂ, ਬਟ ਸਰਕਾਰ ਨੂੰ ਕਲੀਅਰ ਕਰ ਦੇਣਾ ਚਾਹੀਦਾ ਵੀ ਕਿਸ ਤਰੀਕੇ ਨਾਲ ਹੈਲਪ ਕਰਨੀ ਚਾਹੀਦੀ।
ਕਾ
ਬਟ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਦਿੰਦਾ ਕਿ ਮੈਂ ਚੌਵੀ ਤਰੀਕ ਨੂੰ ਉੱਥੋਂ ਚੱਲਿਆ ਤੇ ਉਸ ਦਿਨ ਮੈਂ- ਉਸੇ ਦਿਨ ਵਾਰ ਡਿਕਲੇਅਰ ਹੋਇਆ ਸੀ, ਤੇ ਮੈਂ ਜਿਸ ਦਿਨ ਚੱਲਿਆ ਉਸ ਦਿਨ ਮੇਰੀ ਫਲਾਈਟ ਕੈਂਸਲ ਹੋ ਚੁੱਕੀ ਸੀ, ਤੇ ਮੈਂ ਉਸ ਤੋਂ ਬਾਅਦ ਮੈਂ ਕੀਵ 'ਚ ਸਟਕ ਸੀ ਪੰਜ ਦਿਨਾਂ ਲਈ, ਬਿਨਾਂ ਪਾਣੀ ਤੋਂ, ਬਿਨਾਂ ਖਾਣਾ ਪੀਣਾ ਤੋਂ। ਸਾਨੂੰ ਟਾਇਲਟ 'ਚ ਜਿਹੜਾ ਪਾਣੀ ਆਉਂਦਾ ਉਹ ਮਜਬੂਰਨ ਪੀਣਾ ਪੈ ਰਿਹਾ ਸੀ, ਪਾਣੀ ਨਹੀਂ ਅਵੇਲੇਬਲ ਸੀ ਉੱਥੇ। ਬਾਹਰ ਅਸੀਂ ਜਾ ਨਹੀਂ ਸਕਦੇ ਸੀਗੇ because ਬਾਹਰ ਬੰਬਸ ਡਿੱਗ ਰਹੇ ਸੀ, ਸ਼ੈਲਿੰਗ ਹੋ ਰਹੀ ਸੀ। ਤੇ ਬਸ ਜੋ ਹਾਲਾਤ ਅਸੀਂ ਦੇਖੇ ਨੇ, ਚਲੋ ਰੱਬ ਕਿਸੇ ਨੂੰ ਨਾ ਦਿਖਾਵੇ। ਬਸ ਇਹੀ ਦੁਆ ਕਰਦੇ ਹਾਂ ਕਿ ਵੀ ਸਾਰੇ ਸਹੀ ਸਲਾਮਤ ਘਰੇ ਆਉਣ ਵਾਪਸ। ਤੇ ਬਸ ਉੱਥੇ ਅਹ, ਇਸ ਇਸ ਸਮੇਂ ਖਾਰਕਿਵ 'ਚ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਤੇ ਭਾਰਤ ਸਰਕਾਰ ਜਲਦ ਤੋਂ ਜਲਦੀ ਬੱਚਿਆਂ ਨੂੰ ਵਤਨ ਵਾਪਸੀ ਲਈ ਲੈ ਕੇ ਆਵੇ, ਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਬਸ।
ਬਹੁਤ ਅੱਛਾ ਲੱਗ ਰਿਹਾ ਅੱਜ ਮੇਰਾ ਬੇਟਾ ਖੁਸ਼ੀ ਖੁਸ਼ੀ ਘਰ ਵਾਪਸ ਆ ਰਿਹਾ ਸਾਡੇ ਕੋਲੇ। ਭਾਰਤ ਸਰਕਾਰ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਜਿਸ ਤਰ੍ਹਾਂ ਸਾਨੂੰ ਅੱਜ ਖੁਸ਼ੀ ਹੋ ਰਹੀ ਹੈ ਸਾਡਾ ਬੱਚਾ ਆ ਰਿਹਾ, ਉਸੇ ਸਾਰੀਆਂ ਮਾਵਾਂ ਨੂੰ ਹੀ ਖੁਸ਼ੀਆਂ ਆਉਣ, ਸਾਰਿਆਂ ਦੇ ਬੱਚੇ ਵਾਪਸ ਆਉਣ, ਤਬ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੋਊਗੀ ਜਦੋਂ ਸਭ ਦੇ ਬੱਚੇ ਆਪਣੇ ਆਪਣੇ ਪੇਰੈਂਟਸ ਦੇ ਕੋਲੇ ਪਹੁੰਚ ਜਾਣਗੇ।
ਉੱਥੇ ਲੜਾਈ ਵੀ ਕਾਫੀ ਹੋ ਰਹੀ ਸੀ, ਤੁਹਾਡੇ ਮਨ 'ਚ ਕੀ ਚੱਲ ਰਿਹਾ ਸੀ? ਤੁਸੀਂ ਕਿ ਭਾਰਤ ਸਰਕਾਰ ਤੋਂ ਵੀ ਮੰਗ ਕੀਤੀ ਸੀ ਉਦੋਂ ਵੀ?
ਬਹੁਤ ਡਰ ਲੱਗ ਰਿਹਾ ਸੀ, ਬਹੁਤ ਸਹਿਮੇ ਹੋਏ ਸੀਗੇ ਕਿ ਅੱਜ ਇੱਕ ਇੱਕ ਮਿੰਟ ਸਾਨੂੰ ਐਂ ਲੱਗ ਰਿਹਾ ਸੀ ਸਾਡੇ ਬੱਚਿਆਂ ਦੀ, ਜਿੰਨੀ ਦੇਰ ਸਾਡੇ ਨਾਲ ਗੱਲ ਨਹੀਂ ਹੁੰਦੀ ਸੀ ਵੀ ਸਾਡੇ ਬੱਚੇ ਕਿਸ ਤਰ੍ਹਾਂ ਹਨ, ਕੀ ਸੁਰੱਖਿਅਤ ਹਨ ਸਾਡੇ ਬੱਚੇ। ਭਾਰਤ ਸਰਕਾਰ ਨੇ ਸਾਡੀ ਬਹੁਤ ਹੈਲਪ ਕਰਤੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਬੇਟਾ ਅੱਜ ਪਰਤ ਰਿਹਾ ਹੈਗਾ ਤੇ ਕਿਸ?
ਹਾਂਜੀ, ਬੱਚੇ ਐਕਚੁਅਲੀ ਬੱਚਿਆਂ ਨੇ ਵੀ ਬਹੁਤ ਹੀ ਹਿੰਮਤ ਕੀਤੀ ਆ ਉੱਥੋਂ ਨਿਕਲਣ ਲਈ ਅਤੇ ਹਰ ਸੰਭਵ ਕੋਸ਼ਿਸ਼ ਕੀਤੀ ਆ ਬੱਚਿਆਂ ਨੇ, ਨਾਲ ਮਤਲਬ ਗੋਡ ਨੇ ਵੀ ਮਤਲਬ ਪੂਰਾ ਸਾਥ ਦਿੱਤਾ ਪਰਮਾਤਮਾ ਨੇ ਬੱਚਿਆਂ ਦਾ, ਔਰ ਭਾਰਤ ਸਰਕਾਰ ਨੇ ਵੀ ਅੱਗੇ ਇਹਨਾਂ ਬੱਚਿਆਂ ਦੀ ਬਹੁਤ ਹੈਲਪ ਕੀਤੀ ਸਾਡੇ ਘਰ ਤੱਕ ਪਹੁੰਚਾਉਣ ਲਈ। ਇਸ ਲਈ ਪਰਮਾਤਮਾ ਸਾਰੇ ਜਿੰਨੇ ਵੀ ਬੱਚੇ ਉੱਥੇ ਰਹਿ ਰਹੇ ਆ, ਮੇਰੇ ਬੱਚੇ ਦੇ ਦੋਸਤ, ਕਿਉਂਕਿ ਮੇਰਾ ਬੱਚਾ ਇੰਨਾ ਅਪਸੈਟ ਹੋਇਆ ਪਿਆ ਨਾ ਆਪਦੇ ਦੋਸਤਾਂ ਕਾਰਨ, ਜਦ ਤੱਕ ਉਹ ਸਾਰੇ ਬੱਚੇ ਵਾਪਸ ਨਹੀਂ ਆਉਂਦੇ ਉਦੋਂ ਤੱਕ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲੇਗੀ। ਪਲੀਜ਼ ਸੈਂਟਰ ਗੌਰਮੈਂਟ ਨੂੰ ਅਪੀਲ ਆ, ਪੰਜਾਬ ਗੌਰਮੈਂਟ ਨੂੰ ਅਪੀਲ ਆ, ਪਲੀਜ਼ ਬੱਚਿਆਂ ਦਾ ਪੂਰਾ ਸਾਥ ਦਿੱਤਾ ਜਾਵੇ ਅਤੇ ਉਹ ਸਾਰੇ ਬੱਚੇ, ਜਿੰਨੀਆਂ ਮਾਵਾਂ ਤੜਫ ਰਹੀਆਂ, ਸਾਰਿਆਂ ਦੇ ਬੱਚੇ ਆਪਣੇ ਘਰ ਆਉਣ ਅਤੇ ਪੂਰਾ ਸਾਥ ਦੇਵੇ ਸਰਕਾਰ, ਕਿਉਂਕਿ ਇੱਥੇ ਸਾਨੂੰ ਪਰਮਾਤਮਾ ਦੇ ਨਾਲ ਨਾਲ ਸਰਕਾਰ ਦੀ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੈਂਟਰ ਅਤੇ ਪੰਜਾਬ ਗੌਰਮੈਂਟ ਦਾ ਇਹਦੇ ਵਿੱਚ ਅਹਿਮ ਰੋਲ ਹੋਣਾ ਚਾਹੀਦਾ। ਪਹਿਲ ਦੇ ਆਧਾਰ 'ਤੇ ਸਾਡੇ ਬੱਚਿਆਂ ਨੂੰ ਹਰ ਸੰਭਵ ਜੋ ਵੀ ਕੋਸ਼ਿਸ਼ ਕਰ ਸਕਦੇ ਆ ਪੂਰੀ ਲਗਾਉਣੀ ਚਾਹੀਦੀ ਆ, ਕਿਉਂਕਿ ਸਾਨੂੰ ਇਹਨਾਂ 'ਤੇ ਹੀ ਉਮੀਦ ਆ। ਅਸੀਂ ਤਾਂ ਪਰਮਾਤਮਾ ਅੱਗੇ ਸਿਰਫ ਅਰਦਾਸ ਕਰ ਸਕਦੇ ਹਾਂ ਬਸ, ਸਾਡੇ ਕੋਲ ਤਾਂ ਇਹੀ ਆ, ਕਿਉਂਕਿ ਸਾਡੇ ਕੋਲ ਕੋਈ ਹੋਰ ਸੋਰਸ ਤਾਂ ਹੈ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਲਿਆ ਸਕੀਏ। ਪਰਮਾਤਮਾ ਨੇ ਦਿੱਤਾ ਸਭ ਕੁਝ ਆ ਸਾਡੇ ਘਰ, ਪਰ ਅੱਜ ਸਾਡੇ ਹੱਥ 'ਚ ਕੁਝ ਵੀ ਨਹੀਂ ਹੈਗਾ ਵੀ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆ ਸਕੀਏ।
ਮੈਂ ਸਮਝਦਾ ਕਿ ਦੇਖੋ, ਜਿਨ੍ਹਾਂ ਦੇ ਬੱਚੇ ਉੱਥੇ ਫਸੇ ਹੋਏ ਨੇ, ਐਡੀ ਵੱਡੀ ਜੰਗ ਚੱਲ ਰਹੀ ਹੈ, ਬੰਬ ਚੱਲ ਰਹੇ ਨੇ, ਔਰ ਮੈਂ ਸਮਝਦਾ ਕਿ ਅੱਜ ਮੈਂ ਮਾਪਿਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਉਹਨਾਂ ਦਾ ਬੱਚਾ ਸਹੀ ਸਲਾਮਤ ਘਰ ਵਾਪਸ ਆਇਆ। ਔਰ ਮੈਂ ਇਸ ਗੱਲ ਤੋਂ ਵੀ ਗੁਰੇਜ਼ ਨਹੀਂ ਕਰਦਾ, ਹਿੰਦੁਸਤਾਨ ਦੀ ਸਰਕਾਰ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੱਚਿਆਂ ਨੂੰ ਲੱਗੇ ਵੀ ਹੋਏ ਨੇ ਵਾਪਸ ਲਿਆਉਣ ਵਾਸਤੇ, ਜਿਹੜੇ ਬੱਚੇ ਅੱਜ ਵੀ ਤਿੰਨ ਫਲਾਈਟਾਂ ਆਈਆਂ ਨੇ। ਔਰ ਪੰਜਾਬ ਸਰਕਾਰ ਵੱਲੋਂ ਵੀ ਵਾਰ-ਵਾਰ ਚਿੱਠੀ ਹਿੰਦੁਸਤਾਨ ਦੀ ਸਰਕਾਰ ਨੂੰ ਲਿਖਿਆ ਗਿਆ। ਸਾਡੀ ਕਾਂਗਰਸ ਹਾਈ ਕਮਾਂਡ ਵੀ ਵਾਰ-ਵਾਰ ਕਹਿ ਰਹੀ ਹੈ ਕਿ ਦੇਸ਼ ਦੀ ਸਰਕਾਰ, ਹਿੰਦੁਸਤਾਨ ਦੀ ਸਰਕਾਰ ਦਾ ਫਰਜ਼ ਬਣਦਾ ਕਿ ਉੱਥੋਂ ਸਾਰੇ ਬੱਚਿਆਂ ਨੂੰ ਸਹੀ ਸਲਾਮਤ ਲਿਆਇਆ ਜਾਵੇ।
ਸਾਡੇ ਨਾਭੇ ਹਲਕੇ ਤੋਂ ਦੋ ਜਿਹੜੇ ਮੁੰਡੇ ਹੈਗੇ ਆਏ ਨੇ, ਇੱਕ ਚੰਦਨ ਤੇ ਇੱਕ ਅਰਜੁਨ। ਬੜੀ ਖੁਸ਼ੀ ਹੈ, ਸਾਡੇ ਉਹ ਪਰਤ ਗਏ ਆ ਆਪਣੇ ਵਤਨ 'ਚ। ਔਰ ਸਰਕਾਰਾਂ ਨੂੰ ਇਹ ਚਾਹੀਦਾ, ਜਿਹੜੇ student ਉੱਥੇ ਪੜ੍ਹਨ ਜਾਂਦੇ ਆ, ਦੇਖੋ ਇਹ ਲੜਾਈ ਦੇ ਨਾਲ ਹੀ ਲੱਗਿਆ ਵੀ ਤੀਹ ਹਜ਼ਾਰ student ਹੈ ਜਿਹੜਾ ਉੱਥੇ ਐਮ ਬੀ ਬੀ ਐਸ ਕਰਨ ਗਿਆ। ਸੋ ਮੈਂ ਤਾਂ ਇਹੀ ਸਰਕਾਰਾਂ ਨੂੰ ਬੇਨਤੀ ਕਰਦਾ, ਇਹਨਾਂ ਦਾ ਵਧੀਆ ਕਦਮ ਹੈ, ਇਸ ਮਾਹੌਲ 'ਚ ਘਰ ਵਾਪਸੀ ਹੋਈ ਹੈ, ਸਰਕਾਰ ਨੇ ਕੰਮ ਵਧੀਆ ਕੀਤਾ, ਪਰ ਇਹ ਹੋਰ ਵਧੀਆ ਹੁੰਦਾ ਜੇ ਇਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕਿਉਂ ਨਾ ਇੱਥੇ ਹੁੰਦਾ। ਇੱਥੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਕਰੀਬ ਸਾਡਾ ਕੰਟਰੀ ਹੈ, ਸਾਡੇ ਡਾਕਟਰ ਉੱਥੇ ਪੜ੍ਹਨ ਜਾ ਰਹੇ ਨੇ, ਕਿਉਂ ਨਾ ਇਹਨਾਂ ਦੇ ਇੱਥੇ ਉਪਰਾਲਾ ਕੀਤਾ ਜਾਵੇ। ਹੁਣ ਵੀ ਜਿਵੇਂ ਸਰਕਾਰ ਦੀ ਮੈਂ ਸਟੇਟਮੈਂਟ ਦੇਖ ਰਿਹਾ ਸੀ ਟੀਵੀ ਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਦੀ ਜਿਹੜੀ ਭਰਪਾਈ ਆ ਕਰਾਂਗੇ। ਸੋ ਮੈਂ ਤਾਂ ਸਮਝਦਾ ਵੀ ਜੇ ਇੰਨੀਆਂ ਮਹਿੰਗੀਆਂ ਫੀਸਾਂ ਇੱਥੇ ਹੈਗੀਆਂ, ਇਹਨਾਂ ਦੀਆਂ ਫੀਸਾਂ ਘਟਾਈਆਂ ਜਾਣ ਔਰ ਪ੍ਰਬੰਧ ਹੈ ਪੜ੍ਹਾਈ ਦੇ ਜੇ ਇੱਥੇ ਕਰਨ ਕੀਤੇ ਜਾਣ, ਤਾਂ ਜਿਹੜਾ ਵਿਦੇਸ਼ਾਂ 'ਚ ਅਰਬਾਂ ਖਰਬਾਂ ਰੁਪਈਏ ਜਿਹੜਾ ਸਾਡਾ ਜਾ ਰਿਹਾ, ਇੱਕ ਤਾਂ ਉਹ ਬਚੂਗਾ, ਦੂਜੇ ਸਾਡੇ ਕੰਟਰੀ ਦੇ ਬੱਚੇ ਸਾਡੇ ਕੰਟਰੀ 'ਚ ਪੜ੍ਹਨਗੇ, ਨਾਲੇ ਆਪਣੇ ਕੰਟਰੀ ਦੇ ਜਿਹੜੇ ਬੱਚੇ ਪੜ੍ਹੂਗੇ ਅਤੇ ਆਪਣੇ ਕੰਟਰੀ ਦੀ ਪਬਲਿਕ ਦਾ ਵੀ ਜਿਹੜਾ ਹੈਗਾ ਇਲਾਜ ਹੈ ਪ੍ਰੋਪਰ ਤਰੀਕੇ ਨਾਲ ਹੋਊਗਾ। ਇੱਥੇ ਡਾਕਟਰ ਹੀ ਨਹੀਂ ਮਿਲਦੇ ਹੈ। ਤੁਸੀਂ ਪਿੰਡਾਂ 'ਚ ਯੂਪੀ ਚਲ ਜਾਓ, ਬਿਹਾਰ ਚਲ ਜਾਓ, ਉੱਥੇ ਤਾਂ ਮੈਡੀਕਲ ਕੋਈ ਸਹੂਲਤ ਹੀ ਨਹੀਂ ਹੈਗੀ। ਸੋ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਪੜ੍ਹਾਈ ਦਾ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਆ ਜਿਹੜੇ ਇਹੋ ਜਿਹੇ ਕੋਰਸ ਸਾਡੇ ਕੈਨੇਡਾ ਜਾਂ ਫੋਰਨ ਜਿਹੜੇ ਬੱਚੇ ਪੜ੍ਹਨ ਜਾ ਰਹੇ ਨੇ, ਉਹਨਾਂ ਦਾ ਪੁਖਤਾ ਜਿਹੜਾ ਪ੍ਰਬੰਧ ਹੈ india 'ਚ ਹੋਣਾ ਚਾਹੀਦਾ। ਸਾਡੀਆਂ ਸਰਕਾਰਾਂ ਨੂੰ ਇਹ ਕਰਨਾ ਚਾਹੀਦਾ ਤਾਂ ਕਿ ਇਹੋ ਜਿਹੇ ਹਾਲਾਤਾਂ 'ਚ ਜਿਵੇਂ ਹੁਣ ਵੀ ਆਪਾਂ ਜ਼ਿੰਮੇਵਾਰੀ ਪੜ੍ਹਾਈ ਦੀ ਲੈ ਰਹੇ ਹਾਂ, ਸੋ ਸਾਨੂੰ ਇੱਥੇ ਦੀ ਜ਼ਿੰਮੇਵਾਰੀ ਜੇ ਲੈ ਲਈਏ ਤਾਂ ਉਹਦੇ ਨਾਲ ਮੈਂ ਸਮਝਦਾ ਇੱਕ ਜ਼ਿਆਦਾ ਸਰਕਾਰ ਦਾ ਵਧੀਆ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।